ਦਾ ਕੀ ਏਜੰਡਾ ਸੀ ਇਹ ਜੋ ਆਪਾਂ 14 ਤਰੀਕ ਨੂੰ ਮਾਗੀ ਦੇ ਮੇਲੇ ਤੇ ਮੁਖਸਰ ਸਾਹਿਬ ਪਵਿੱਤਰ ਧਰਤੀ ਤੇ ਆਪਾਂ ਇੱਕ ਪਾਰਟੀ ਦਾ ਰਾਜ ਕੀਤਾ ਸੀ ਆਕਾਲੀ ਦਲ ਵਾਰਸ ਪੰਜਾਬ ਦੇ ਤੋਂ ਉਹਦੇ ਵਿਸਥਾਰ ਵਾਸਤੇ ਅਸੀਂ ਜਿਲੇ ਵਾਇਸ ਸਬ ਜਗ੍ਹਾ ਤੇ ਮੀਟਿੰਗਾਂ ਕਰਕੇ ਉੱਥੇ ਕੁਝ ਬੰਦਿਆਂ ਨੂੰ ਜ਼ਿੰਮੇਵਾਰੀਆਂ ਦੇ ਰਹੇ ਹਾਂ ਕਿ ਉਹ ਅੱਗੇ ਜੋ ਸਾਡਾ ਪੰਥ ਬਚਾਓ ਪੰਜਾਬ ਲੋ ਏਜੰਡਾ ਵਾ ਉਹਨੂੰ ਆਪਾਂ ਘਰ ਘਰ ਤੱਕ ਲੈ ਕੇ ਜਾਈਏ ਉਹਦੇ ਤਹਿਤ ਅੱਜ ਅਸੀਂ ਇਹ ਪਾਕ ਪਵਿੱਤਰ ਧਰਤੀ ਫਤਿਹਗੜ ਸਾਹਿਬ ਕੀ ਉਹ ਗੁਰੂ ਜੀ ਦਾ ਦੇ ਚਰਨਾਂ 'ਚ ਨਮਸਕਾਰ ਕੀਤੀ ਪਏ ਨਾਲ ਤੇ ਉਹਨੂੰ ਬਾਅਦ 'ਚ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਆਏ ਸੀ ਸਾਰੇ ਇਹ ਪੰਜ ਮੈਂਬਰੀ ਕਮੇਟੀ ਦਾ ਇਥੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਪੂਰੇ ਜ਼ਿਲ੍ਹੇ ਨੂੰ ਦੇ ਦੇਖ ਰੇ ਕਰਨਗੇ ਤੇ ਜ਼ਿਲ੍ਹੇ ਚ ਹਰੇਕ ਘਰ ਤੱਕ ਜੋ ਪੰਥ ਬਚਾਓ ਪੰਜਾਬ ਬਚਾਓ ਉਹ ਡੰਡਾ ਆਪਣਾ ਉਹਨੂੰ ਲੈ ਕੇ ਜਾਣਗੇ ਲੋਕਾਂ ਤੱਕ ਲੈ ਕੇ ਜਾਣਗੇ ਤੇ ਇਸ ਪਾਰਟੀ ਨੂੰ ਮਜ਼ਬੂਤੀ ਵਾਸਤੇ ਕੰਮ ਕਰਨਗੇ ਕਿਹਨੂੰ ਕਿਹੋ ਦੇ ਦਰ ਦਿੱਤੀਆਂ ਗਈਆਂ ਨੇ ਜੀ ਕੀ ਕੀ ਹੋਈ ਇਹਦੇ ਚ ਜੀ ਅਸੀਂ ਜਿਹੜੇ ਮੁਖੇ ਨੇ ਤੁਹਾਡੇ ਸੇਵਾਦਾਰ ਲਾਏ ਗਏ ਆਪ ਜਰੂਰ ਉਹ ਸੰਦੀਪ ਸਿੰਘ ਰਪਾਲੋਂ ਆ ਤੇ ਬਾਕੀ ਜਿਹੜੀ ਇਹ ਟੀਮ ਹੈ ਉਹਨਾਂ ਦੇ ਮੈਂ ਸਾਰਿਆਂ ਦੇ ਕਰਕੇ ਨਾਂ ਤੇ ਵੈਦਨੀ ਜਾਣਦਾ ਤੁਹਾਡੇ ਕੋਲ ਹੈਗੇ ਤੇ ਉਹ ਤੁਸੀਂ ਇਹ ਲੈ ਲਿਓ ਤੇ ਇਹ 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 ਪੰਜ ਮੈਂਬਰੀ ਕਮੇਟੀ ਉਤੋਂ ਦੇ ਬਲਾਕ ਦੀ ਇਹਨਾਂ ਇਹਨਾਂ ਨੂੰ ਸਾਰੇ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ ਕਿ ਬਲਾਕ ਦੀ ਤੁਸੀਂ ਚੋਣ ਕਰਨੀ ਹੈ ਅਗੇ ਸਰਕਲ ਦੀ ਵੀ ਕਰਨੀ ਆ ਤੇ ਫਿਰ ਪਿੰਡਾਂ ਤੱਕ ਤੁਸੇ ਪਹੁੰਚ ਕਰਨਾ ਕਿ ਉਹਦੀ ਇਹ ਹੁਣ ਮਜਬੂਰੀ ਬਣ ਗਈ ਆ ਪਾਰਟੀ ਬਣਾਉਣੀ ਨਹੀਂ ਤੇ ਪਾਰਟੀ ਬਣਾਉਣੀ ਕੋਈ ਐਡਾ ਸੋਖਾ ਜਿਹਾ ਕੰਮ ਨਹੀਂ ਗਾ ਜਾਏ ਇਹ ਚੀਜ਼ਾ ਕਿ ਹਾਲਾਤ ਹੀ ਇਦਾਂ ਦੇ ਹੁਣ ਸਾਡੀ ਗੱਲ ਕਰਨ ਵਾਲਾ ਕੋਈ ਨਹੀਂ ਸੀ ਉਹ ਦੋ ਧਿਰਾਂ ਜਿਹੜੀਆਂ ਫੇਲ ਹੋ ਗਈਆਂ ਤੀਜੀ ਲਿਆਂ ਦੀ ਤੇ ਜੀ ਨੇ ਵੀ ਸਾਨੂੰ ਲੁੱਟਣ ਕੁੱਟਣ ਤੋਂ ਸਵਾਇ ਕੋਈ ਕੰਮ ਨਹੀਂ ਕੀਤਾ ਇਸ ਕਰਕੇ ਹੁਣ ਇਹ ਇਹ ਪੰਜਾਬ ਦੇ ਲੋਕਾਂ ਦੀ ਇੱਕ ਮਜਬੂਰੀ ਆ ਕਿ ਪਾਰਟੀ ਬਣਾਉਣੀ ਤੇ ਉਹਦੇ ਵਾਸਤੇ ਅਗੇਸ਼ ਨਰਸ਼ ਕਰਨਾ ਬਾਬਾ ਜਿਹੜੇ ਧਾਰਮਿਕ ਜਥੇਬੰਦੀਆਂ ਆ ਉਹਨਾਂ ਦਾ ਸਹਿਯੋਗ ਕਿੱਦਾਂ ਦਾ ਸਹਿਯੋਗ ਮਿਲਦਾ ਨਹੀਂ ਅਸੀਂ ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ ਜੀ ਆਇਆਂ ਉਹਨਾਂ ਦਾ ਸਤਿਕਾਰ ਕਰਦੇ ਆ ਸਾਰਿਆਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਬਾਤਾਂ-ਬਾਤ ਸਾਡੇ ਨਾਲ ਚੱਲ ਸਕਦੀਆਂ ਨੇ ਤੁਸੀਂ ਉਹਨਾਂ ਨਾਲ ਰਹਿਣਾ 227 ਦੀਆਂ ਚੋਣਾਂ ਬਾਰੇ ਕੀ ਪ੍ਰੋਗਰਾਮ ਆਪਣਾ ਜਿਹੜਾ ਜੇ ਪ੍ਰੋਗਰਾਮ ਜੇ ਫੇਲ ਹੋ ਤਾਂ ਅਸੀਂ ਆਪਣੀ ਪਾਰਟੀ ਨੂੰ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ ਉਹਦੇ ਪਿੰਡਾਂ ਤੱਕ ਉਹਦੀਆਂ ਇਕਾਈਆਂ ਬਣਾਵਾਂਗੇ ਲੋਕਾਂ ਨੂੰ ਆਪਣੇ ਨਾਲ ਜੋੜਨਗੇ ਫਿਰ ਜਦੋਂ 27 ਆਊਗਾ 27 ਬਾਰੇ ਵੀ ਉਦੋਂ ਚੋਣ ਲੜ ਜਾਈਗੀ ਨਾ ਲੜੀ ਜਾਏਗੀ ਥੀ ਮਤਲਬ ਰਾਜਨੀਤਿਕ ਪਾਰਟੀ ਬਣਾਈ ਤੇ ਇਹ ਰਾਜਨੀਤਿਕ ਲੜਾਈ ਲੜਨ ਵਾਸਤੇ ਬਣਾਈ ਨਾ ਇਹ ਇਹ ਤੇ ਬਹੁਤ ਵੱਡਾ ਖਲਾਅ ਜਿਹੜੇ ਸਾਡੇ ਨਾਲ ਸਾਡੇ ਰਾਜਨੀਤਿਕ ਲੋਕ ਸਾਡੇ ਨਾਲ ਵਾਅਦੇ ਕਰਕੇ ਮੁੜ ਕੇ ਜਾ ਕੇ ਮੁੱਕਰ ਜਾਂਦੇ ਰਹੇ ਉਹ ਜੋ ਸਾਡੇ ਹਾਲਾਤ ਇਸੇ ਕਰਕੇ ਇਦਾਂ ਦੇ ਹੋਏ ਆ ਆ ਭਾਈ ਸਾਹਿਬ ਨੇ ਪਿਛਲੇ ਦਿਨ ਇੱਕ ਤਰ੍ਹਾਂ ਕੀ ਰਿੱਟਦਾਰ ਕੀਤੀ ਸੀ ਕਿ ਉਹਨਾਂ ਨੂੰ ਲੋਕ ਸਭਾ ਵਿੱਚ ਆਵਾਜ਼ ਦੋਣ ਲਈ ਜਾਣਾ ਇਹ ਤਾਂ ਕਰੋ ਕਿਵੇਂ ਕੀਤੀ ਆ ਗਰੁੱਪ ਦੀ ਨਹੀਂ ਇਹ ਦੇਖੋ ਜੀ ਬਹੁਤ ਵੱਡੀ ਬੇਇਨਸਾਫੀ ਹੈ ਕਿ ਜਿਹੜੀ ਕੋਈ ਲੋਕਾਂ ਦਾ ਚੁਣਿਆ ਹੋਇਆ ਨਮਾਇਦ ਉਹਨੂੰ ਤੁਸੀਂ ਬਿਨਾਂ ਵਜ੍ਹਾ ਜੇਲ੍ਹ ਚ ਰੱਖੋ ਤੇ ਉਹਨਾਂ ਦੀ ਜਿਹੜੀ ਲੋਕਾਂ ਦੀ ਗੱਲ ਉਹਨੂੰ ਲੋਕਾਂ ਦੇ ਮਸਲੇ ਠਾਉਣ ਨਾਲ ਦਿੱਤੇ ਜਾਣ ਲੋਕਾਂ ਨੂੰ ਇੱਕ ਬਹੁਤ ਵੱਡੀ ਉਮੀਦ ਹੈ ਉਹਨਾਂ ਤੋਂ ਵੈਸੇ ਵੀ ਜਦੋਂ ਇਹ ਲੋਕਾਂ ਨੇ ਤਾਂ ਹੀ ਉਹਨਾਂ ਕੋਈ ਜਿਹੜੀ ਤਦਾਦ ਚ ਵੋਟਾਂ ਪਾ ਕੇ ਦਿੱਤਾ ਹੈ ਕਿ ਉਹ ਜੋ ਪੰਜਾਬ ਦੀ ਨੌਜਵਾਨੀ ਨਸ਼ਾ ਜੋੜ ਸਕਦੇ ਆ ਤੇ ਮੇਰੇ ਖਿਆਲ ਹੈ ਕਿ ਸਰਕਾਰਾਂ ਨੂੰ ਵੀ ਆਪਣੇ ਫੈਸਲਿਆਂ ਤੇ ਗੌਰ ਕਰਕੇ ਤੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਛਡਿਆ ਜਾਣਾ ਚਾਹੀਦਾ ਹੈ ਤੇ ਉਹਨਾਂ ਜਿਹੜੀ ਉਹ ਜ਼ਿੰਮੇਵਾਰੀ ਲਈ ਹੈ ਸੰਤਾਂ ਨੇ ਉਹ ਪਾਰਲੀਮੈਂਟ 'ਚ ਵੀ ਆਪਣੇ ਪੰਜਾਬ ਦੀ ਪੰਥ ਦੀ ਤੇ ਜਿਹੜੀ ਹੈ ਗੱਲ ਕਰ ਸਕਦੇ ਠੀਕ ਹੈ